ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇਹ ਕਨਸਾਈਨਮੈਂਟ। ਪ੍ਰੀਡੈਸਟਿਨਡ ਲੋਕੇਸ਼ਨ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਕਨਸਾਈਨਮੈਂਟਸ ਆਈਆਂ। ਤੇ ਬਲਵਿੰਦਰ ਨੂੰ ਫੜਿਆ, ਉਹ ਤੋਂ ਤਿੰਨ PX5 ਇਹ ਫੜੇ ਗਏ ਤੇ 2.30 ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ। ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ। ਅੰਮ੍ਰਿਤਸਰ ਨੂੰ ਬਹੁਤ ਵਧੀਆ ਸਕਸੈਸ ਮਿਲੀ ਹੈ। ਇੱਕ ਹੋਰ ਸੱਤ ਬੜੇ ਲੀਥਲ ਤੇ ਸਫਿਸਟੀਕੇਟਡ ਵੈਪਨਸ ਅਸੀਂ ਰਿਕਵਰ ਕੀਤੇ ਹੈ। ਦੋ ਮੁਲਜ਼ਮ ਇਹ 'ਚ ਗ੍ਰਿਫਤਾਰ ਕੀਤੇ ਹੈ। ਸਾਰਾ ਕ੍ਰਾਸ ਬਾਰਡਰ ਪਾਕਿਸਤਾਨ ਦੇ ਸਾਈਡ ਤੋਂ ਪੁਸ਼ ਇਨ ਕੀਤਾ ਗਿਆ ਇੰਡੀਅਨ ਟੈਰੀਟਰੀ ਦੇ ਵਿੱਚ ਇਹ ਕਨਸਾਈਨਮੈਂਟ। ਔਰ ਇਹਦੇ 'ਚ ਜਿਹੜੇ ਦੋਨੋਂ ਮੁਲਜ਼ਮ ਫੜੇ ਗਏ, ਇੱਕ ਬਲਵਿੰਦਰ ਸਿੰਘ ਹੈ, ਭਿੰਡੀ ਸੈਦਾਂ ਅੰਮ੍ਰਿਤਸਰ ਰੂਰਲ ਦਾ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਇਹਨਾਂ ਨੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਚ ਆਏ ਤੇ ਉਹਨਾਂ ਦਾ ਹੈਂਡਲਰ ਵੀ ਪਾਕਿਸਤਾਨ 'ਚ ਹੀ ਹੈ। ਪ੍ਰੀਡੈਸਟਿਨਡ ਲੋਕੇਸ਼ਨਸ ਤੇ ਜਿਹੜੇ ਕੋਆਰਡੀਨੇਟਸ ਭੇਜਦੇ ਰਹੇ, ਉਹਦੇ ਨਾਲ ਡਰੋਨ ਰਾਹੀਂ ਇਹ ਕਨਸਾਈਨਮੈਂਟਸ ਆਈਆਂ। ਪਹਿਲਾਂ ਸਾਡੇ ਇੰਸਪੈਕਟਰ CIA ਅਮੋਲਕਦੀਪ ਉਹਨਾਂ ਦੀ ਟੀਮ ਨੇ ਤੇ ਬਲਵਿੰਦਰ ਨੂੰ ਫੜਿਆ, ਉਹ ਤੋਂ ਤਿੰਨ ਜਿਹੜੇ ਹੈ PX5 ਇਹ ਫੜੇ ਗਏ ਤੇ 2.30 ਬੋਰ ਦੇ ਚਾਈਨੀਜ਼ ਪਿਸਟਲ ਫੜੇ ਗਏ, .30 ਬੋਰ ਚਾਈਨੀਜ਼ ਪਿਸਟਲ ਜੀ। ਤੇ ਉਸ ਤੋਂ ਇਲਾਵਾ, ਉਸ ਤੋਂ ਬਾਅਦ ਜਿਹੜੀ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਜੁਗਰਾਜ ਸਿੰਘ, ਜਿਹੜਾ ਕਿ ਘਰਿੰਡੇ ਦਾ ਮੂਲਾ ਬਹਿਰਾਮ ਪਿੰਡ ਹੈ, ਇਹ ਫੜਿਆ ਗਿਆ। ਇਹ ਤੋਂ ਦੋ ਪਿਸਟਲ ਚਾਈਨੀਜ਼ ਹੋਰ ਮਿਲੇ, ਜਿਹੜੇ ਸਟਾਰ ਪਿਸਟਲ ਜਿਨ੍ਹਾਂ ਨੂੰ .30 ਬੋਰ ਦੇ ਕਹਿੰਦੇ ਆ। ਤੇ ਇਹਦੇ 'ਚ ਜਿਹੜੀ ਮੇਨ ਗੱਲ ਆਈ ਹੈ ਕਿ ਜੁਗਰਾਜ ਦੇ ਖਿਲਾਫ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀਰੋਇਨ ਦਾ ਪਰਚਾ ਦਰਜ ਹੈ, ਸਰਾਏ ਅਮਾਨਤ ਖਾਨ ਥਾਣਾ police ਸਟੇਸ਼ਨ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ, ਉੱਥੇ ਹੋਈ ਹੈ। ਇਸ ਤੋਂ ਇਲਾਵਾ ਇੱਕ ਮਰਡਰ ਕੀਤਾ ਇਹਨਾਂ ਨੇ ਲੋਪੋਕੇ ਏਰੀਏ ਦੇ ਵਿੱਚ, ਜਿੱਥੇ 302 ਮਰਡਰ ਤੇ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਹੈ, ਉਸ 'ਚ ਵੀ ਵਾਂਟਡ ਸੀਗਾ। ਜੇ ਇਹਨਾਂ ਦਾ ਆਪਾਂ ਬੈਕਗ੍ਰਾਉਂਡ ਦੇਖੀਏ, ਬਲਵਿੰਦਰ ਲੇਬਰ ਦਾ ਕੰਮ ਕਰਦਾ, 32 ਸਾਲ ਦੀ ਉਮਰ ਹੈ, 11ਵੀਂ ਪਾਸ ਹੈ। ਤੇ ਜਿਹੜਾ ਜੁਗਰਾਜ ਜੱਗਾ ਹੈਗਾ, ਇਹ 29 ਸਾਲ ਦਾ, 12ਵੀਂ ਪਾਸ ਹੈ, ਡੀਜੇ ਦਾ ਕੰਮ ਕਰਦਾ ਹੈ। ਤੇ ਇਹ ਸਾਰਾ ਜਿਹੜੀ ਆਪਰੇਸ਼ਨ ਹੈ, ਇਹਨੂੰ ਬਹੁਤ ਇੰਟੈਲੀਜੈਂਸ ਬੇਸਡ ਆਪਰੇਸ਼ਨ, ਇਹਦੇ ਚ DCP investigation ਸਾਡੇ ਰਵਿੰਦਰਪਾਲ ਜੀ, ਮਿਸਟਰ ਆਲਮ ਵਿਜੇ ਸਿੰਘ, ਜਗਵਿੰਦਰ ਸਿੰਘ ਸਾਡੇ ADCP ਸਾਹਿਬ, ਹਰਵਿੰਦਰ ਸਿੰਘ ਸਾਡੇ ACP investigation, inspector Molakdeep CIA ਜਿਹੜਾ CP Amritsar ਦੇ, ਤੇ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਨਾਲ ਇਹਨੂੰ ਸਾਰੀ ਨੂੰ ਗੱਲ ਕੀਤੀ ਹੈ। ਇਹਦੇ ਜਿਹੜੀ ਇੰਪੋਰਟੈਂਟ ਗੱਲ ਸਭ ਤੋਂ ਵੱਧ ਦੇਖਣ ਵਾਲੀ ਹੈ ਕਿ ਬਹੁਤ ਜ਼ਿਆਦਾ ਪੁਸ਼ ਇਨ ਕੀਤਾ ਜਾ ਰਹੀਆਂ consignments via drone into Indian territory ਔਰ ਲਗਾਤਾਰ ਪਿੱਛੇ ਵੀ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ police ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ, ਪਰ ਲਗਾਤਾਰ ਉਧਰੋਂ ਕੋਸ਼ਿਸ਼ ਜਾਰੀ ਰਹਿੰਦੀ ਹੈ ਕਿ ਮਾੜੇ ਅਨਸਰਾਂ ਬਾਰੇ ਉਹਨਾਂ ਨੂੰ ਕਿਸ ਤਰ੍ਹਾਂ ਵੈਪਨ ਪਹੁੰਚਾਏ ਜਾਣ। ਜਿਹੜੀਆਂ ਪਿਛਲੀਆਂ ਰਿਕਵਰੀਆਂ ਵੀ ਤੁਹਾਡੇ ਨਾਲ ਡਿਸਕਸ ਕੀਤੀਆਂ। ਸੋ ਇਹ ਆਨਗੋਇੰਗ ਇੱਕ ਪ੍ਰੋਸੈਸ ਹੈਗਾ ਕਿ ਜਿੱਦਾਂ ਕ੍ਰਾਸ ਬਾਰਡਰ ਸਮਗਲਰਸ ਤੇ ਹੈਂਡਲਰਸ ਸਾਡੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਨਾਲ ਜੋੜ ਲੈਂਦੇ ਨੇ, ਬਾਅਦ 'ਚ ਕੋਈ ਬਾਂਹ ਨਹੀਂ ਫੜਦਾ ਤੇ ਅਲਟੀਮੇਟਲੀ ਇਹ ਇੱਥੇ ਆ ਕੇ ਜੇਲ੍ਹਾਂ 'ਚ ਵਿਚਾਰੇ ਜਿਹੜੇ ਫੇਸ ਕਰਦੇ ਆ ਸਾਰਾ ਕਾਨੂੰਨ।
ਸਰ, ਬਲਵਿੰਦਰ ਦੇ ਖਿਲਾਫ ਵੀ ਕੋਈ ਪਹਿਲਾਂ ਪਰਚਾ ਹੈਗਾ ਜੀ?
ਉਹਦੇ ਖਿਲਾਫ ਨਹੀਂ ਹੈ ਜੀ। ਉਹ ਬੇਸਿਕਲੀ ਭਿੰਡੀ ਸੈਦਾਂ, ਪਿੰਡੀ ਬਿਲਕੁਲ ਨੇੜੇ ਹੈ ਜੀ ਬਾਰਡਰ ਦੇ, ਇਸ ਕਰਕੇ ਉੱਥੇ ਉਹਨੂੰ ਬੜਾ ਐਡਵਾਂਟੇਜ ਹੈ। ਉਹਨੇ ਹੀ ਸਾਰਾ ਇਹ ਕੰਮ ਮਤਲਬ ਨਾਲ ਜੋੜ ਕੇ ਤੇ ਮੁੜ ਕੇ ਜੁਗਰਾਜ ਦੇ ਨਾਲ ਜੁੜ ਕੇ ਕੰਮ ਕੀਤਾ ਹੈ। ਪਰ ਗੱਲ ਤਾਂ ਦੇਖਣ ਵਾਲੀ ਇਹ ਹੈ ਕਿ ਜੇ ਇਹ ਸੱਤ ਪਿਸਟਲ ਜਿਹੜੇ ਹੈ ਇਹ ਇਹੋ ਜਿਹੇ ਬੰਦਿਆਂ ਕੋਲ ਆ ਗਏ, ਅੱਗੇ ਹੋਰ ਗੈਂਗਸਟਰਾਂ ਕੋਲ, ਟੈਰਰਿਸਟ ਕੋਲ ਚਲੇ ਜਾਂਦੇ ਆ ਤੇ ਕਿੰਨੀ ਪ੍ਰੋਬਲਮ ਆਉਂਦੀ ਹੈ।
ਸਰ, ਜੁਗਰਾਜ ਦੇ ਕੰਟੈਕਟ 'ਚ ਕਿਵੇਂ ਆਇਆ?
ਇਹ ਇਹਨਾਂ ਦੇ ਕਾਮਨ ਹੈਂਡਲਰ ਹੈ ਜੀ ਪਾਕਿਸਤਾਨ ਵਾਲਾ। ਪ੍ਰੈਸ ਨੋਟ 'ਚ ਆਪਾਂ ਮੈਂਸ਼ਨ ਕੀਤਾ ਜੀ ਉਹ।
ਇਹਦੇ 'ਚ ਕੋਈ ਹੋਰ ਬੰਦਾ ਵੀ ਹੈਗਾ ਵਾਂਟਡ ਜੀ ਜਾਂ
ਨਹੀਂ, ਇਹਦੇ 'ਚ ਦੋਨੇ ਇਹ ਬੰਦੇ ਨੇ। ਬਸ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਸਾਨੂੰ ਤਾਰ ਜੁੜ ਜਾਣ ਵੀ ਇਹ ਅੱਗੇ ਕਿੱਥੇ ਜਾਣੇ ਸੀ। ਉਹ ਥੋੜ੍ਹਾ ਜਿਹਾ ਜਦੋਂ ਫੜੇ ਜਾਂਦੇ ਫਿਰ ਇੱਕਦਮ ਥੋੜ੍ਹਾ ਮੁਸ਼ਕਲ ਹੁੰਦਾ।
ਅੰਮ੍ਰਿਤਸਰ ਕਿਹੜੇ ਏਰੀਏ 'ਚ ਅਰੈਸਟ ਕੀਤਾ ਗਿਆ ਜੀ?
ਇਹ ਜਿਹੜਾ ਕੈਂਟ ਏਰੀਏ 'ਚ ਇਹ ਹੋਇਆ ਜੀ ਜਿਹੜਾ ਤੇ ਜਿਹੜਾ ਬਲਵਿੰਦਰ ਹੈ, ਇਸਲਾਮਾਬਾਦ ਏਰੀਏ ਦੇ ਵਿੱਚੋਂ ਜੁਗਰਾਜ।
ਸਰ, ਹਥਿਆਰਾਂ ਦਾ ਇਸਤੇਮਾਲ ਕਿੱਥੇ ਹੋਣਾ ਸੀਗਾ?
ਇਹਨਾਂ ਦੇ ਕੋਈ ਸੰਪਰਕ ਸਰ?
ਹੈ ਜੀ?
ਹਥਿਆਰਾਂ ਦਾ ਸਰ ਇਸਤੇਮਾਲ ਕਿੱਥੇ ਹੋਣਾ ਸੀਗਾ? ਕਿਸ ਕੋਈ ਗੈਂਗਸਟਰ?
ਯਾਰ, ਉਹੀ ਸੋਚ ਰਹੇ ਹਾਂ ਵੀ ਇਹਨਾਂ ਕਿਹਨੂੰ ਦੇਣੇ ਸੀ, because ਇਹ ਜਿੱਦਾਂ ਇਹਨਾਂ ਦੀ ਪੁੱਛਗਿੱਛ 'ਚ ਵੀ ਆਇਆ ਕਿ ਕਾਫੀ ਦੇਰ ਤੋਂ ਇਹ ਐਕਟਿਵ ਨੇ ਪਾਕਿਸਤਾਨ ਬੇਸਡ ਹੈਂਡਲਰ ਦੇ ਕੰਟੈਕਟ ਦੇ ਵਿੱਚ। ਉਹੀ ਪੁਰਾਣਾ ਮੋਡਸ ਆਪਰੈਂਡੀ ਹੈ ਵੀ ਕਿਤੇ ਜਾ ਕੇ ਆਪਣਾ ਇੱਕ ਜਗ੍ਹਾ ਦੱਸ ਕੇ ਤੇ ਉੱਥੇ ਖੜ੍ਹੇ ਹੋ ਜਾਣਾ, ਕੱਪੜਿਆਂ ਦੀ ਨਿਸ਼ਾਨੀ, ਹੋਰ ਚੀਜ਼ਾਂ, ਉਹ ਹੀ ਇਸ 'ਚ ਮੋਡਸ ਆਪਰੈਂਡੀ ਅਜੇ ਤੱਕ ਕੰਟੀਨਿਊ ਕਰ ਰਿਹਾ। ਪੈਸੇ ਦੀ ਫਾਈਨੈਂਸ਼ੀਅਲ ਟ੍ਰੇਲ ਇਹਨਾਂ ਦੇ ਬੈਂਕ ਬੂੰਕ ਅਕਾਊਂਟ ਲਏ ਆ ਜੀ ਅਸੀਂ, ਤੇ ਉਹ ਸਾਰਾ ਦੇਖ ਰਹੇ ਹਾਂ, ਹਵਾਲਾ ਵਾਲਾ ਐਂਗਲ ਵੀ, ਜੇ ਪੈਸੇ ਆਏ ਤਾਂ ਪਾਕਿਸਤਾਨ ਵਾਪਸ ਕਿੱਦਾਂ ਜਾਂਦੇ ਆ। ਉਹ ਵੀ ਸਾਡੇ ਸੀਆਈਏ ਇੰਸਪੈਕਟਰ ਸਾਹਿਬ ਕਾਫੀ ਇਸ ਤੇ ਨੇੜੇ ਪਹੁੰਚੇ ਹੋਏ ਨੇ, ਬੜਾ ਮਾਈਨਿਊਟਲੀ ਕੰਮ ਕਰ ਰਹੇ ਆ।
ਕਿਸ ਤਰ੍ਹਾਂ ਸੰਪਰਕ ਚ ਆਏ ਸਰ ਪਾਕਿਸਤਾਨ ਦੇ ਜਿਹੜੇ ਸਮਗਲਰ?
ਉਹ ਯਾਰ, ਇਹ ਜਿਹੜੇ ਬਾਰਡਰ ਏਰੀਏ ਦੇ ਬੰਦੇ ਨੇ, ਇਹਨਾਂ ਨਾਲ ਤੁਹਾਨੂੰ ਪਤਾ ਪਹਿਲਾਂ ਵੀ ਹੁੰਦਾ ਕਿ ਉਧਰੋਂ ਵੀ ਕੋਸ਼ਿਸ਼ ਜਾਰੀ ਰਹਿੰਦੀ ਹੈ ਤੇ ਇਹ ਵੀ ਸਾਡੇ ਬੰਦੇ ਵੀ ਘੱਟ ਨਹੀਂ ਕਰਦੇ ਇਸ ਦਾ ਪੈਸੇ ਦੇ ਲਾਲਚ 'ਚ। ਹੁਣ ਜੇ ਆਪਾਂ ਇਹਨਾਂ ਦੀ ਕੁਆਲਿਟੀ ਦੇਖੋ ਤੁਸੀਂ ਪਿਸਟਲ ਦੀ, ਮੈਂ ਸਮਝਦਾ ਕਿ ਬਿਲਕੁਲ ਬ੍ਰੈਂਡ ਨਿਊ ਔਰ ਬੜੇ ਸਫਿਸਟੀਕੇਟਡ ਪਿਸਟਲ ਨੇ। ਇਹ ਵੀ ਪਤਾ ਲੱਗਿਆ ਕਿ ਪਾਕਿਸਤਾਨ 'ਚ ਵੀ ਕੋਈ ਇਹੋ ਜਿਹੀ ਇਹਨਾਂ ਨੇ ਉੱਥੇ ਲਾਈ ਹੋਈ ਹੈ ਫੈਕਟਰੀ ਵਗੈਰਾ ਤੋਂ। ਹਾਲਾਂਕਿ ਗਲੌਕ ਜਿਹੜਾ ਆਸਟਰੀਅਨ ਹੈ, PX5 ਵੀ ਯੂਰਪੀਅਨ ਹੈਗੇ ਨੇ, ਪਰ ਉੱਥੇ ਵੀ ਇਹ ਮੈਨੂਫੈਕਚਰ ਕਰਕੇ ਤੇ ਉਹਦੀ ਸੇਮ ਟੂ ਸੇਮ ਜਿਹੜੀ ਹੈ ਉਹ ਕਾਪੀ ਵੀ ਕਰ ਲੈਂਦੇ ਆ ਤੇ ਉਹਦੀ ਜਿਹੜੀ ਸਫਿਸਟੀਕੇਟਡ ਤੇ ਉਹਦੀ ਜਿਹੜੀ ਜਿਹਨੂੰ ਆਪਾਂ ਚੱਲ ਕਹਿੰਦੇ ਆ ਵੈਪਨ ਦੀ, ਉਹਦੀ ਜਿਹੜੀ ਯੂਜ਼ੇਜ ਹੈ ਉਹ ਬਹੁਤ ਹੀ ਲੀਥਲ ਹੈਗੀ ਹੈ ਇਹਨਾਂ ਦੀ।